ਪੰਜਾਬ ਨੂੰ ਸੁਰੱਖਿਅਤ ਸੂਬਾ ਬਣਾਉਣ ਦੇ ਮੱਦੇਨਜ਼ਰ ਚੱਲ ਰਹੀ ਮੁਹਿੰਮ ਦੌਰਾਨ ਸਰਹੱਦ ਪਾਰੋਂ ਨਾਰਕੋ ਅਤਵਾਦ ਨੈੱਟਵਰਕ ਨੂੰ ਵੱਡਾ ਝਟਕਾ ਦੇਂਦਿਆਂ ਕਮਿਸ਼ਨਰ ਇਟ ਪੁਲਿਸ ਅੰਮ੍ਰਿਤਸਰ ਨੇ ਸੋਨੀ ਸਿੰਘ ਉਰਫ ਸੋਨੀ ਨੂੰ ਉਸਦੇ ਚਾਰ ਸਾਥੀਆਂ ਸਮੇਤ ਗ੍ਰਿਫਤਾਰ ਕਰਕੇ ਹਿਰੋਇਨ ਤਸਕਰੀ 카ਟਲ ਦਾ ਪਰਦਾਫਾਸ਼ ਕੀਤਾ ਹੈ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਕਬਜ਼ੇ ਵਿੱਚੋਂ 8.1 ਕਿਲੋ ਹਿਰੋਇਨ ਬਰਾਮਦ ਕੀਤੀ ਗਈ ਹੈ ਆਪਰੇਸ਼ਨ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲ ਨੇ ਜਾਣਕਾਰੀ ਸਾਂਝੀ ਕੀਤੀ साइड मानजोग सब्ध नशे कैंपेनर एट के जी पॉइंट एट सैवन ग्राम हीरो सौ सतासी ग्राम और पड़े समगलर ने मैं समझा बहुत वा ड्रको है तो बस्ट किया गया जो करोस बॉर्डर ਡਰੋਨ ਰਾਹੀਂ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਅਕ੍ਰੋਸ ਦ ਇੰਟਰਨੈਸ਼ਨਲ ਬਾਰਡਰ ਉਹ ਸਾਰਾ ਇਹ ਜਿਹੜਾ ਸਿੰਡੀਕੇਟ ਹੈ ਤੇ ਸਾਰਾ ਬੰਸਟ ਕੀਤਾ ਗਿਆ ਇਹਦੇ ਚ ਛਾਟਾ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੋਨੀ ਸਿੰਘ ਜਿਹੜੀ ਸੋਨੀ ਇੱਕ ਲਿਸਟਡ ਸਾਡਾ ਸਪਲਾਈਰ ਵੀ ਹੈ ਨੂੰ ਅਰੈਸਟ ਕੀਤਾ ਸੀਗਾ ਔਰ ਇਹਦੇ ਨਾਲ ਪਹਿਲਾਂ ਵੀ ਛੇ ਮਕਦਮੇ ਦਰਜ ਹੈ ਇਨਕਲੂਡਿੰਗ ਕਮਰਸ਼ੀਅਲ ਕੁਆंटਿਟੀ ਜਿਵੇਂ ਦੇ ਇਹ ਜਿਹੜੇ ਮੁਕੱਦਮੇ ਨੇ ਵਕਤ ਵਕਤ ਥਾਣਿਆਂ ਚ ਐਨਟੀਐਸ ਮੋਹਾਲੀ ਮਕਬੂਲਪੁਰਾ ਛਾਟਾ ਕੰਟਰੋਲਮੈਂਟ ਔਰ ਸਿਵਲ ਲਾਈਨ ਇਸ ਥਾਣਿਆਂ ਤੇ ਉਹਦੇ ਖਿਲਾਫ ਅਲੱਗ-ਅਲੱਗ ਮੁਕੱਦਮੇ ਦਰਜ ਹੈ ਔਰ ਇੱਕ ਕਾਫੀ ਬਦਨਾਮ ਹੀਰੋਇਨਸ ਸਮਗਲਰ ਹੈ ਇਸ ਤੋਂ ਬਾਅਦ ਪੁਚਕਿਚ ਦੇ ਵਿੱਚ ਅੱਗੇ ਗੱਲ ਚੱਲੀ ਔਰ ਜਿਹੜੇ ਪਾਸ ਤੇ ਸਮਗਲਰ ਹੈ ਇੱਕ ਕਾਕੇ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਹੌਂਸ ਦੇ ਵਿੱਚ ਵੀ ਆਪਣੇ ਫੀਡ ਚਾਚਾ ਹੀ ਕੀਤਾ ਹੋਇਆ ਉਹਦੇ ਮਾਦਮ ਨਾਲ ਇਹਦਾ ਇਹਦਾ ਕੰਟੈਕਟ ਆਪਸ ਹੋਇਆ ਗੁਰਸੇਵਕ ਸਿੰਘ ਨਰਾਜ ਨਾਲੇ ਦਾ ਰਹਿਣ ਵਾਲਾ 24 ਸਾਲ ਦਾ ਹੈਗਾ ਪ੍ਰਾਈਵੇਟ ਟੀਚਰ ਦਾ ਕੰਮ ਕਰਦਾ ਇਹ ਅਰੈਸਟ ਕੀਤਾ ਗਿਆ ਇਹਦੀ ਤੋਂ ਅੱਥੇ ਲੋ ਜਿਹੜੀ ਹੈ ਹਿਰਨ ਬ੍ਰਾਮ ਕੀਤੀ ਗਈ ਜਿਹੜੀ ਮੋਢਲੀ ਪੁਛਕੀ ਤੋਂ ਗੱਲਾਂ ਸਾਹਮਣੇ ਆਈਆਂ ਹੈ ਇਹ ਬੜਾ ਨਵਾਂ ਮੋਡ ਸਪਰੈਂਡ ਹੀ ਇਹਨਾਂ ਨੇ ਅਪਣਾਇਆ ਹੋਇਆ ਸੀ ਜਿਹੜਾ ਗੁਰਸੇਵਕ ਹੈ ਇਹ ਬੇਸਿਕਲੀ ਕਿਸੇ ਘਰリエਤ ਤੇ ਜਾ ਕੇ ਜਿਹੜੀ ਐ ਕਨਸਾਈਨਮੈਂਟ ਨਹੀਂ ਸੀ ਰੱਖਦਾ ਹੋਟਲ 'ਚ ਕਮਰਾ ਲੈ ਲੈਂਦਾ ਸੀ ਬੈਗ 'ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ ਉਸ ਤੋਂ ਬਾਅਦ ਭੀੜ ਭੜਕੇ ਵਾਲਾ ਏਰੀਆ ਚੂਜ਼ ਕਰਦੇ ਸੀ ਜਿੱਥੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮਦ ਰਫਤ ਹੋਵੇ ਔਰ ਡੇ ਟਾਈਮ ਜਦੋਂ ਔਰ ਕਿਸੇ ਨੂੰ ਡਾਊਟ ਨਾ ਹੋਵੇ ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਨੇਰੇ ਹੋਏ ਲੇਟ ਜਾਂਦੇ ਆ ਜਾਂ अर्ਲੀ ਮਾਰਨਿੰਗ ਉਥੇ ਪੁਲਿਸ ਸਸਪੈਕਟ ਕਰੇਗੀ ਸੋ ਆਮ ਜਿਵੇਂ ਲੋਕ ਕਿਵੇਂ ਜਾਂਦੇ ਆਉਂਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਦੇ ਵਾਸਤੇ ਉਸ ਤਰ੍ਹਾਂ ਜਾ ਕੇ ਔਰ 12 ਵਜੇ ਦਾ ਚਾਚਾ ਸਮਗਲਰ ਹੈ ਉਹ ਜਗਾ ਦੱਸਦਾ ਸੀ ਕਿ ਫਲਾਨੀ ਜਗ੍ਹਾ ਤੇ ਫਰਾਨਾ ਇਹ ਬੰਦਾ ਇਸ ਤਰ੍ਹਾਂ ਦੀ ਹੁਲੀਆ ਦਾ ਤੁਹਾਨੂੰ ਮਿਲੇਗਾ ਉਹਨੂੰ ਜਾ ਕੇ ਹੈਂਡਓਵਰ ਕੀਤੀ ਹੈ ਇਹਨਾਂ ਨੇ ਇਹਦੇ ਬਾਕੀ ਸਾਥੀ ਨੇ ਵਿਸ਼ਾਲਦੀਪ ਇਹ ਵੀ ਡੇਰੇ ਬਾਬਾ ਨਾਨਕ ਰੋਡ ਅਜਨਾਲੇ ਦਾ ਰਹਿਣ ਵਾਲਾ 19 ਸਾਲ ਦਾ ਹੈਗਾ ਦੂਜਾ ਗੁਰਪ੍ਰੀਤ ਸਿੰਘ ਇਹ ਵੀ ਅਜਨਾਲੇ ਦਾ ਹੀ ਹੈ ਇਹ 39 ইয়ারਜ਼ ਦਾ ਖੇਤੀਬਾੜੀ ਦਾ ਕੰਮ ਕਰਦੇ ਆ ਵਿਸ਼ਾਲਦੀਪ ਦੇ ਖਿਲਾਫ ਸਲੀਮ ਟਾਬਰੀ ਲੁਧਿਆਣਾ ਦੇ ਵਿੱਚ ਵੀ ਹਰੋਇਨ ਦਾ ਮਕਦਮਾ ਦਰਜ ਹੈ ਥਾਣੇ 'ਚ ਅਰਸ਼ਦੀਪ ਜਿਹੜਾ ਹੈਗਾ ਹੈਪ ਅਜਨਾਲੇ ਦਾ ਹੀ ਰਹਿਣਾ 20 ਸਾਲ ਦਾ ਇਹਦਾ ਚਾਹ ਦਾ ਹੀ ਦੁਕਾਨ ਕਰਦਾ ਹੈ ਰਮਦਾਸ ਸੇਵਕਵਾਦੀ ਹਰਵਿੰਦਰ ਦਾ ਮਕਦਮਾ ਦਰਜ ਹੈ ਅਮਰਸਰ ਰੂਰਨ ਦੇ ਵਿੱਚ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਅਗਵਾਈ ਡੀసీపీ ਰਵਿੰਦਰਪਾਲ ਜੀ ਹਰਪਾਲ ਜੀ ਸਾਡੇ ਏਡੀసీపీ ਜਗਵਿੰਦਰ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਤੇ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ